ਗੁਰਦਾਸ ਮਾਨ ਨੇ ਸੰਗੀਤ ਦੇ ਲਈ, ਫੋਕ ਦੇ ਲਈ ਜਲੰਧਰ ਦੂਰਦਰਸ਼ਨ 'ਚ ਟੈਸਟ ਦਿੱਤਾ ਤੇ ਫੇਲ ਹੋ ਗਿਆ।
ਅੱਛਾ।
ਉਸ ਨੂੰ ਮਤਲਬ ਦੂਸਰੀ ਵਾਰ ਉਹਨੇ ਜਾ ਕੇ ਦਿੱਲੀ ਟੈਸਟ ਦਿੱਤਾ, ਦਿੱਲੀਓਂ ਪਾਸ ਹੋ ਕੇ ਉਹ ਪੰਜਾਬ 'ਚ ਆਇਆ ਸੀਗਾ, ਇੱਥੋਂ ਪਾਸ ਨਹੀਂ ਸੀਗਾ।
ਅੱਛਾ।
ਤੇ ਬਾਕੀ ਵੀ ਜਿਹੜੇ ਸਿੰਗਰ ਸੀਗੇ, ਹਰੇਕ ਦਾ ਇਹ ਸੁਪਨਾ ਹੁੰਦਾ ਸੀ ਕਿ ਮੈਂ ਦੂਰਦਰਸ਼ਨ ਦੇ ਚੈਨਲ ਤੇ ਆ ਜਾਂ ਜਾਂ ਮੈਂ ਰੇਡੀਓ ਤੇ ਆ ਜਾਂ, ਕਿਉਂਕਿ ਉਹ ਸੰਗੀਤਕ ਉਹਨਾਂ ਦਾ ਡਿਫਰੈਂਟ ਡਿਪਾਰਟਮੈਂਟ ਆ, ਆਪਦੇ ਹਿਸਾਬ ਨਾਲ ਉਹ ਜੱਜਮੈਂਟ ਕਰਦੇ ਆ। ਪਰ ਚਮਕੀਲਾ, ਇਹਨੇ ਕਿਸੇ ਸੰਸਥਾ ਦੇ ਵੱਲ ਨਹੀਂ ਦੇਖਿਆ, ਕਿਸੇ ਹੋਰ ਵੱਲ ਨਹੀਂ ਦੇਖਿਆ, ਇਹਨੇ ਸਿੱਧਾ ਜਿਹੜਾ ਆਡੀਅੰਸ ਆ ਉਹਦੇ ਨਾਲ ਕੰਟੈਕਟ ਕੀਤਾ।
ਸਿੱਧਾ ਟਕਵਾ ਹੀ ਮਾਰਿਆ।
ਟਕਵਾ ਮਾਰਿਆ ਔਰ ਉਹ ਵੱਜਿਆ, ਹੁਣ ਤੱਕ ਵੱਜ ਰਿਹਾ। ਇਹ ਦੱਸਾਂ ਕੀ ਹੋਇਆ, ਇਸ ਫਿਲਮ ਵਿੱਚ ਵੀ ਇਹ ਸੀਨ ਆਉਂਦਾ ਹੈ, ਜਿਹੜਾ ਕੋਈ ਠੇਕੇਦਾਰ ਕਹਿ ਇਹਨੂੰ ਹਾਇਰ ਕਰਦਾ ਸੀ, ਉਹਦੇ ਨਾਲ ਜਦੋਂ ਪੰਗਾ ਪੈਂਦਾ ਹੈ, ਉਹ ਕਹਿੰਦਾ ਵੀ ਤੂੰ ਭੁੱਖਾ ਮਰ ਜਾਏਗਾ। ਇਹ ਫਿਰ ਉਹਦੇ ਵਿੱਚ ਡਾਇਲੋਗ ਹੈ, ਉਸ ਥੀਮ ਹੈ ਇਸ ਫਿਲਮ ਦਾ, ਉਹਦੇ ਵਿੱਚ ਇੱਕ ਸ਼ਬਦ ਹੈ, ਮੈਂ ਨਹੀਂ ਬੋਲਾਂਗਾ, ਉਹਦੇ ਵਿੱਚ ਉਹ ਕਹਿੰਦਾ ਵੀ ਤੂੰ ਭੁੱਖਾ ਮਰ ਜਾਏਗਾ। ਫਿਰ ਇਹ ਚਮਕੀਲਾ ਕਹਿੰਦਾ ਵੀ ਮੈਂ ਗਰੀਬ ਹੋ ਸਕਦਾ ਪਰ ਮੈਂ ਭੁੱਖਾ ਨਹੀਂ ਮਰੂੰਗਾ। ਫਿਰ ਉਹ ਇਹਨੂੰ ਟਿੱਕੀ ਨੂੰ ਕਹਿੰਦਾ ਕਿ ਆਪਾਂ ਆਪਦੀ ਦੁਕਾਨ ਸ਼ੁਰੂ ਕਰਦੇ ਹਾਂ, ਤੇ ਉਸ ਤੋਂ ਬਾਅਦ ਉਹ ਆਪਣਾ ਕੰਮ ਸ਼ੁਰੂ ਕਰਦਾ। ਵੱਡੀ ਗੱਲ ਇਹ ਹੈ, ਉਹਨੇ ਜਿਹੜੀ ਗੱਲ ਆਖੀ, ਕਹਿੰਦਾ ਮੈਨੂੰ ਪਤਾ ਵੀ ਲੋਕ ਕੀ ਪਸੰਦ ਕਰਦੇ ਨੇ ਤੇ ਉਹ ਮੈਂ ਪੇਸ਼ ਕਰ ਸਕਦਾ, ਔਰ ਉਹਨੇ ਪੇਸ਼ ਕੀਤਾ। ਜਦੋਂ ਉਹਨੂੰ ਬਾਅਦ ਵਿੱਚ ਥ੍ਰੈਟ ਵੀ ਆਏ, ਤੁਸੀਂ ਉਸ ਮਾਹੌਲ ਦਾ ਜ਼ਿਕਰ ਕਰਦੇ ਹੋ ਜਦੋਂ ਬਹੁਤ ਮਾੜਾ ਮਾਹੌਲ ਸੀਗਾ, ਦੌਰ ਹੈ ਪੰਜਾਬ ਦਾ, ਉਹਨੂੰ ਥ੍ਰੈਟ ਆਉਣ ਲੱਗੇ, ਉਹਨਾਂ ਵਿੱਚੋਂ ਕੁਝ ਥ੍ਰੈਟ ਸੱਚੇ ਵੀ ਸੀ, ਕੁਝ ਥ੍ਰੈਟ ਉਹ ਲੋਕਾਂ ਨੇ ਪੈਸੇ ਲੈਣ ਲਈ ਵੀ ਕੀਤੇ, ਉਹ ਫਿਲਮ ਦਾ ਹਿੱਸਾ ਬਣਿਆ ਹੋਇਆ ਵੀ। ਕੁਝ ਨਕਲੀ ਥ੍ਰੈਟ ਵੀ ਸੀਗੇ ਜਿਹੜੇ ਪੈਸੇ ਲੈ ਕੇ ਮੁੜ ਜਾਂਦੇ ਸਨ, ਪਰ ਜਿਹੜੇ ਅਸਲੀ ਸੀ ਉਹ ਵੀ ਇਸ ਫਿਲਮ ਦਾ ਹਿੱਸਾ ਬਣੇ ਹੋਏ ਨੇ। ਉਸ ਥ੍ਰੈਟ ਦੇ ਵਿੱਚ ਇਹ ਜਾਂਦਾ ਸੀ ਜਦੋਂ ਗਾਉਣ, ਇਹ ਕਹਿੰਦਾ ਠੀਕ ਹੈ, ਤੁਸੀਂ ਧਾਰਮਿਕ ਗੀਤਾਂ ਦਾ ਜ਼ਿਕਰ ਕੀਤਾ, ਸਵਰਨ ਸੀਵੀਆ ਨੇ ਲਿਖੇ ਸਨ, ਤੁਸੀਂ ਉਹਨਾਂ ਦੀਆਂ ਮੁਲਾਕਾਤਾਂ ਕੀਤੀਆਂ, ਉਹ ਦੇਖਣ ਦਾ ਮੌਕਾ ਮਿਲਿਆ ਸਵਰਨ ਸੀਵੀਆ ਨੂੰ, ਹੋ ਸਕਦਾ ਆਪਾਂ ਨਾ ਦੇਖ ਪਾਉਂਦੇ ਜੇਕਰ ਨਾ ਜਾਣ ਦਾ ਮੌਕਾ ਮਿਲਦਾ। ਸਵਰਨ ਸੀਵੀਆ ਨੇ ਉਹ ਇੰਨੇ ਸੋਹਣੇ ਢੰਗ ਨਾਲ ਲਿਖੇ, ਚਮਕੀਲਾ ਨੇ ਗਾਏ ਤੇ ਪਪੂਲਰ ਹੋਏ। ਜਿਹੜੀ ਚੀਜ਼ ਗਾਉਂਦਾ ਸੀ ਉਹੀ ਹਿੱਟ ਹੋ ਜਾਂਦੀ ਸੀ, ਕੋਈ ਇੱਕ ਵੰਨਗੀ ਨਹੀਂ ਸੀਗੀ। ਤੇ ਫਿਰ ਜਦ ਲੋਕਾਂ ਦੇ ਵਿਆਹਾਂ 'ਚ ਜਾਣ ਲੱਗਿਆ, ਫਿਲਮ ਇਹ ਦੱਸਦੀ ਹੈ ਕਿ ਜਦੋਂ ਵਿਆਹ ਬੁੱਕ ਕਰਦੇ ਸੀ, ਉੱਥੇ ਆ ਕੇ ਉਹ ਕਹਿੰਦੇ ਸੀ ਪੁਰਾਣੇ ਲਾ, ਜਿਹੜੇ ਤੇਰੇ ਨੇ, ਜਿਵੇਂ ਉਹ ਟਾਈਟਲ ਨੇ ਵੀ ਉਹ ਲਾ। ਇਹ ਕਹਿੰਦਾ ਵੀ ਨਹੀਂ, ਵੀ ਮੈਂ ਗਾ ਨਹੀਂ ਸਕਦਾ, ਵੀ ਸਾਡੀ ਗੱਲ ਹੋ ਗਈ ਆ। ਪਰ ਉਹ ਡਿਮਾਂਡ ਕਰਦੇ ਸੀ, ਕਹਿੰਦੇ ਯਾਰ ਅਸੀਂ ਫਿਰ ਇੱਥੇ ਇੰਨਾ ਵਿਆਹ ਤੇ ਇਕੱਠ ਕੀਤਾ, ਅਸੀਂ ਰੋਣ ਧੋਣ ਵਾਸਤੇ ਥੋੜ੍ਹੀ ਕੀਤਾ, ਤੂੰ ਗਾ। ਫਿਰ ਇਹ ਗਾਉਣਾ ਸ਼ੁਰੂ ਕਰਦਾ। ਉੱਥੇ ਜਿਹੜਾ ਪ੍ਰਨੀਤੀ ਕਹਿ ਦਈਏ ਜਾਂ ਫਿਰ ਅਮਰਜੋਤ ਆ, ਇਤਰਾਜ਼ ਕਰਦੀ ਹੈ। ਫਿਰ ਉਹ ਇਹ ਕਹਿੰਦਾ ਵੀ ਮੇਰੀ ਆਡੀਅੰਸ ਆ, ਮੇਰੇ ਦਰਸ਼ਕ ਆ, ਵੀ ਮੈਂ ਇਹਨਾਂ ਦਾ ਨੌਕਰ ਆ, ਮੈਨੂੰ ਇਹਨਾਂ ਲਈ ਗਾ ਲੈਣ ਦੇ, ਮੇਰੇ ਮਾਲਕ ਨੇ ਇਹ। ਇਹ ਗਲਤ ਆ ਜਾਂ ਸਹੀ ਹੈ ਉਹ ਬਾਅਦ ਚ ਫੈਸਲਾ ਕਰਾਂਗੇ ਆਪਾਂ, ਵੀ ਹੁਣ ਮੇਰਾ ਟਾਈਮ ਹੈ। ਜਦੋਂ ਨਾ ਕਿਸੇ ਦਾ ਕਮਾਈ ਕਰਨ ਦਾ ਟਾਈਮ ਹੁੰਦਾ, ਜਿਹਦੇ ਲਈ ਆਪਾਂ ਸਾਰੀ ਉਮਰ ਮਿਹਨਤ ਕੀਤੀ ਹੋਵੇ, ਉਦੋਂ ਤੁਹਾਨੂੰ ਕੋਈ ਟੋਕੇ ਰੋਕੇ, ਉਹ ਬੰਦਾ ਕਹਿੰਦਾ ਹੁੰਦਾ ਨਹੀਂ ਯਾਰ ਰਿਸਕ ਆ ਤੇ ਰਿਸਕ ਲੈ ਲੈਣ ਦੇ। ਚਮਕੀਲਾ ਵੀ ਇਸੇ ਤਰ੍ਹਾਂ ਸੀਗਾ, ਉਹ ਗਰੀਬੀ 'ਚ ਉੱਠਿਆ ਸੀ, ਉਸਨੇ ਉਹ ਸਿਖਰ ਤੱਕ ਪਹੁੰਚਿਆ, ਉਹ ਸਿਖਰ ਨੂੰ ਮਾਣਨਾ ਚਾਹੁੰਦਾ ਸੀ ਉਹ। ਇਹ ਫਿਲਮ ਦਾ ਫਿਰ ਐਂਡ ਚਲੋ ਠੀਕ ਹੈ ਕਿ ਉਹ ਦੌਰ ਦਾ ਉਹ ਸ਼ਿਕਾਰ ਹੋ ਜਾਂਦਾ, ਉਸ ਨੂੰ ਉਸ ਹਿਸਾਬ ਨਾਲ ਦਿਖਾਇਆ ਗਿਆ। ਜੇਕਰ ਕੱਲੀ ਫਿਲਮ ਮੇਕਿੰਗ ਦੀ ਗੱਲ ਕਰੀਏ, ਫਿਲਮ ਇਮਤਿਆਜ਼ ਅਲੀ ਦੀ ਫਿਲਮ ਹੈ, ਵਿਚਕਾਰੋਂ ਬੋਰ ਕਰਦੀ ਹੈ, ਇਹ ਅੱਧਾ ਘੰਟਾ ਕੱਟੀ ਜਾਂਦੀ ਹੈ।
ਨਹੀਂ,
ਅੱਧਾ ਕੁ ਘੰਟਾ ਇਹਦੇ ਵਿੱਚ ਉਹ ਸਲੋ ਹੈ।
ਇੱਕ ਮੋਹਰਾਣਾ, ਇੱਕ ਇੰਟਰਵਿਊ ਦੇ ਦੌਰਾਨ ਸਵਰਨ ਸੀਵੀਆ ਕੋਲ ਤੁਸੀਂ ਵੀ ਗਏ ਸੀ ਸਾਡੇ, ਮੇਰੇ ਨਾਲ ਇੰਟਰਵਿਊ ਕਰਨ।
ਬਿਲਕੁਲ ਜੀ।
ਬਾਕੀ ਅਸੀਂ ਇਕੱਲਿਆਂ ਨੇ ਕਰੀਆਂ ਹੋਈਆਂ ਨੇ ਉਹ। ਠੀਕ ਹੈ, ਤਾਂ ਜਿਹੜੇ ਸਵਰਨ ਸੀਵੀਆ ਨੇ, ਇੱਕ ਅਸੀਂ ਆਪਣੇ ਪਿਆਰੇ ਦਰਸ਼ਕਾਂ ਨਾਲ ਇੱਕ ਹੋਰ ਗੱਲ ਸਾਂਝੀ ਕਰਨੀ ਚਾਹਾਂਗੇ ਕਿ ਕੁਝ ਲੋਕ ਕਹਿੰਦੇ ਨੇ ਕਿ ਉਹਨੂੰ ਖਾੜਕੂਆਂ ਨੇ ਮਾਰਿਆ, ਕੁਝ ਲੋਕ ਕਹਿੰਦੇ ਨੇ ਭਾੜੇ ਦੇ ਜਾਂ ਕਹਿ ਲਈਏ ਬਦਮਾਸ਼ ਬੰਦਿਆਂ ਨੇ ਮਾਰਿਆ। ਦੋਵੇਂ ਤਰ੍ਹਾਂ ਦੀਆਂ ਗੱਲਾਂ ਨੇ। ਇਹ ਸੱਚ ਜਿਹੜਾ ਹੈ, ਇਹ ਸਾਡੇ ਕਾਨੂੰਨ, ਪ੍ਰਸ਼ਾਸਨ, ਇਤਿਹਾਸਕਾਰ ਨੇ, ਉਹ ਜਾਣਦੇ ਨੇ। ਪਰ ਸਵਰਨ ਸੀਵੀਆ ਨੇ, ਤੁਹਾਡੇ ਮੌਜੂਦ ਸੀ ਤੁਸੀਂ, ਆਫ ਕੈਮਰਾ ਉਹਨਾਂ ਨੇ ਕੁਝ ਲੋਕਾਂ ਦੇ ਨਾਮ ਬੋਲੇ ਸਨ। ਸਵਰਨ ਸੀਵੀਆ ਨੇ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਇੱਕ ਕਿਤਾਬ ਲੈ ਕੇ ਆ ਰਿਹਾ, ਜਿਹੜੀ ਕਿਤਾਬ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਜੇ ਮੈਂ ਜਿਉਂਦਾ ਰਿਹਾ। ਅੱਜ ਸਵਰਨ ਸੀਵੀਆ ਆਪਣੇ 'ਚ ਮੌਜੂਦ ਨਹੀਂ, ਤਾਂ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹਨਾਂ ਦਾ ਬੇਟਾ ਹੈ, ਉਹਨਾਂ ਦੇ ਬੇਟੇ ਨੇ, ਉਹ ਠੀਕ ਗਾ ਵੀ ਲੈਂਦੇ ਨੇ ਵਧੀਆ, ਸਵਰਨ ਸੀਵੀਆ ਦੇ ਬੇਟੇ। ਤਾਂ ਅਸੀਂ ਤੁਹਾਡੇ ਮਾਧਿਅਮ ਤੋਂ, ਇਸ ਚੈਨਲ ਦੇ ਮਾਧਿਅਮ ਤੋਂ ਇਹ ਜ਼ਰੂਰ ਕਹਿਣਾ ਚਾਹਾਂਗੇ ਉਹਨਾਂ ਦੇ ਬੇਟਿਆਂ ਨੂੰ ਕਿ ਉਸ ਕਿਤਾਬ ਨੂੰ ਲਿਆਂਦਾ ਜਾਵੇ ਜੋ ਸਵਰਨ ਸੀਵੀਆ ਲਿਖ ਰਹੇ ਸਨ, ਕਿਉਂਕਿ ਉਹਨਾਂ ਨੇ ਕੁਝ ਗੱਲਾਂ ਸਵਰਨ ਸੀਵੀਆ ਹੋਣਾਂ ਨੇ ਉਹਨਾਂ ਦੀ ਮੌਤ ਤੋਂ ਕੁਝ ਸਮਾਂ ਪਹਿਲਾਂ ਦੀਆਂ ਸਾਡੇ ਨਾਲ ਜ਼ਿਕਰ ਕੀਤਾ ਸੀ। ਉਹ ਗੱਲ ਕੁਝ ਹੋਰ ਹੀ ਬਣ ਰਹੀ ਹੈ।
ਦੇਖੋ।
ਅੱਛਾ, ਇੱਕ ਮੈਂ ਤੁਹਾਡੀ ਗੱਲ ਨੂੰ ਵਿੱਚ ਰੋਕ ਰਿਹਾ ਵਾਂ। ਜਿਹੜੇ ਇੱਕ ਖਾੜਕੂ ਦਾ ਜ਼ਿਕਰ ਹੁੰਦਾ ਹੈ ਕਿ ਖਾੜਕੂਆਂ ਨੇ ਉਹਨਾਂ ਨੂੰ ਉਸ ਨੂੰ ਮਾਰਿਆ, ਤਾਂ ਉੱਥੇ ਸਵਰਨ ਸੀਵੀਆ ਹੋਣਾਂ ਦੀ ਇੰਟਰਵਿਊ ਅੱਜ ਵੀ ਇੰਟਰਨੈਟ ਤੇ ਮੌਜੂਦ ਹੈ। ਸਰਾਂ ਸਾਹਿਬ ਉਹਨਾਂ ਨੇ ਇੰਟਰਵਿਊ ਕੀਤੀ ਹੋਈ ਹੈ ਤੇ ਅੱਜ ਤੋਂ 2011 ਦੇ ਵਿੱਚ ਉਹ ਰਿਕਾਰਡ ਹੋਈ ਹੈ। 13 ਸਾਲ ਹੋ ਚੁੱਕੇ ਨੇ ਉਸ ਰਿਕਾਰਡਿੰਗ ਨੂੰ। ਮਤਲਬ ਚਮਕੀਲੇ ਦੀ ਮੌਤ ਤੋਂ ਸਿਰਫ 20-21 ਸਾਲ ਬਾਅਦ ਉਹ ਰਿਕਾਰਡਿੰਗ ਹੋਈ ਹੈ। ਤੇ ਦੋਸਤੋ, ਕੋਈ ਵੀ ਬੰਦਾ, ਅੱਜ ਤੁਸੀਂ ਵੀ, ਆਪਾਂ ਸਾਰੇ ਸੋਚ ਸਕਦੇ ਹਾਂ, 20 ਸਾਲ ਦੇ ਵਿੱਚ ਕੋਈ ਚੀਜ਼ ਨਹੀਂ ਭੁੱਲਦੀ। ਸਵਰਨ ਸੀਵੀਆ ਉਸ 45-46 ਮਿੰਟ ਦੀ ਇੰਟਰਵਿਊ 'ਚ ਲਗਾਤਾਰ ਬੋਲਦਾ ਜਾ ਰਿਹਾ ਹੈ। ਉਹਨਾਂ ਦੇ ਬੜੇ ਵਧੀਆ ਸੰਬੰਧ ਸਨ, ਗੁਰਮੇਲ ਕੌਰ ਹੋਣਾਂ ਨੂੰ ਮਿਲਦੇ ਸਨ ਅਮਰਜੋਤ। ਇਸ ਦੇ ਨਾਲ ਨਾਲ ਜਦੋਂ ਉਹਨਾਂ ਨੂੰ ਤਿੰਨ ਜਥੇਬੰਦੀਆਂ ਦੇ ਲੈਟਰ ਪੈਡ ਦੇ ਉੱਪਰ ਚਿੱਠੀਆਂ ਆਉਂਦੀਆਂ ਨੇ, ਅਮਰ ਸਿੰਘ ਚਮਕੀਲਾ ਜਿਹੜਾ ਹੈ, ਜਦੋਂ ਸਵਰਨ ਸੀਵੀਆ ਲੋਕ ਸੰਪਰਕ ਵਿਭਾਗ 'ਚ ਸਨ, ਜਦੋਂ ਉਹ ਉੱਥੇ ਗਾਇਕ ਨੂੰ ਕਿਸੇ ਹੋਰ ਨੂੰ ਬੁੱਕ ਕਰਨ ਜਾਂਦੇ ਨੇ ਤਾਂ ਚਮਕੀਲੇ ਨਾਲ ਮੇਲ ਹੁੰਦਾ ਹੈ। ਚਮਕੀਲੇ ਨੂੰ ਜਦੋਂ ਪਤਾ ਲੱਗਦਾ ਕਿ ਆਹ ਗੱਲਬਾਤ ਹੈ, ਤਾਂ ਉਸ ਦੇ ਦੌਰਾਨ ਚਮਕੀਲਾ ਸਵਰਨ ਸੀਵੀਆ ਨਾਲ ਇਹ ਦੁੱਖ ਸਾਂਝਾ ਕਰਦਾ ਕਿ ਮੈਨੂੰ ਚਿੱਠੀਆਂ ਆ ਰਹੀਆਂ ਨੇ, ਮੇਰਾ ਜਿਵੇਂ ਮਰਜ਼ੀ ਹੱਲ ਕਰੋ। ਤੇ ਸਵਰਨ ਸੀਵੀਆ ਦੀ ਉਸ ਇੰਟਰਵਿਊ 'ਚ ਦੱਸਣ ਮੁਤਾਬਕ ਬਹੁਤ ਜ਼ਿਆਦਾ ਡਰਿਆ ਹੋਇਆ ਸੀ। ਉਹ ਕਹਿ ਰਹੇ ਨੇ, ਉਹ ਕਹਿ ਰਹੇ ਨੇ ਕਿ ਬੜੀ ਬੁਰੀ ਹਾਲਤ ਸੀ।
ਫਿਲਮ ਵੀ ਇਸੇ ਤਰ੍ਹਾਂ ਹੀ ਆ।
ਤਾਂ ਉਸ ਤੋਂ ਬਾਅਦ ਚ ਚਮਕੀਲਾ ਅਗਲੇ ਦਿਨ ਹੀ ਉਹਦੇ ਕੋਲ ਆਉਂਦਾ, ਆਪਣੀ ਗੱਡੀ ਤੇ ਲੈ ਕੇ ਜਾਂਦਾ ਹੈ। ਰਸਤੇ 'ਚ ਜਾ ਕੇ ਉਹਨੂੰ ਬੱਤਾ ਪਿਆਇਆ ਜਾਂਦਾ, ਉਹ ਬੱਤਾ ਸ਼ਬਦ ਵਰਤ ਰਹੇ, ਠੰਡਾ ਪਿਆਇਆ ਜਾਂਦਾ ਹੈ।
تے جدوں اوتھے جاندے نیں دربار صاحب، تاں اوتھے بھائی چتر سنگھ، جیون سنگھ اوہناں دی کوئی اوتھے نیڑے لائبریری ہونی اے، کتاباں دی کوئی دکان، اوس پاسے ول اوہنوں بٹھا کے جاندا سیویا۔ اوس توں بعد جدوں شری اکال تخت صاحب تے جاندا یا SGPC دے کسے دفتر چ اوتھے جاندے نیں، تاں اوتھے جدوں ملدے نیں تاں اوہ سنگھ صاحب کہندے نیں کہ اوہناں نوں ایتھے لے کے آؤ، ایہو جیہی کوئی گل ای نہیں۔ اوہ جپھی پا کے ملدے نیں، اوہناں دے بول نیں۔ تے اوس توں بعد چ اوس نوں تاڑنا کیتی جاندی اے کہ توں کوئی وی غلط نہیں گانا۔ جو اوہناں the interview, میں اوریجنل دس رہیا، جیہڑی 13 سال پہلاں۔ تے اوس توں بعد چمکیلا اوتھے وعدہ کردا کہ ایہو جیہا بابا جی کچھ نہیں ہوؤگا، پر میری اک ریکارڈنگ ہو چکی اے، بڈھی گھوڑی لال لگاماں۔ ایہہ گیت جیہڑا HM اوہناں دے کول اے کمپنی دے، میں اوس نوں روک نہیں سکدا۔ اودوں حالات وی، تے اوہناں نے کہیا وی کوئی گل نہیں۔ تے اوس دے دوران ای اوس انٹرویو جیہڑی آپاں انٹرویو کری اے، اوہ چ سیویا صاحب ہونی لبڑا بس والیاں دا ذکر کر رہے نیں کہ اوہناں دا ویاہ سی اوتھے کسے دا، اوہناں دے پریوارک ممبر چوں۔ تے جدوں اوتھے کچھ ایہہ جیہڑے نیں سکھ جتھے بندیاں دے گرم خیالی بندے لنگھ رہے سن، تے جدوں اوہناں نوں پتہ لگدا کہ اینی بھیڑ کیوں اے، تے پتہ لگدا وی چمکیلے دا اکھاڑا لگیا ہویا سڑک دے اوتھے نیڑے، رستے جام سن۔ تاں اوہ فیر اوتھے جاندے نیں تے باقاعدہ اوتھے اک بندے نوں پیسے دے کے بھیجدے نیں کہ اوتھے جا، تے اوتھے سیویا بیٹھا ہویا سی چمکیلے دے نال اوس سٹیج تے۔ تے اوہ سیویا جا کے فیر اوہنوں کہندا اے کہ آہ گل اے، تے اوتھے ای روک کے اپنے اوہ دوجے گیت نوں، کہہ لئیے کہ لچر جیویں کہیا جاندا اے، یا اوہناں دے جیہڑے گرم گیت نیں، اوس گیت نوں روک کے چمکیلا اوتھے دھارمک شروع کر لیندا، تلوار میں کلغی دھر دی آں، یا فیر جیہڑے ساتھوں اپنے نرکاں نوں جاویں سرہند دی دیوارے۔ تاں ایہہ جیہڑا سارا برتانت اے سورن سیوی ہوراں دی، ساڈے جیہڑی آپاں انٹرویو کری اے، اوس دے وچ وی اے تے 13 سال پہلاں وی اوہناں نے ایہہ گلاں باتاں ایہدے وچ دسیاں ہوئیاں نیں۔ تاں اک ہور چیز کہنی چاہواں گے، ہو سکدا اے کہ اوس نوں کھاڑکوآں نے اوہدے نال ایہہ سارا کجھ کیتا اے یا کسے ہور نے کیتا اے، کیونکہ آپاں نوں ایس چیز دا پتہ ای نہیں۔
دساں کی اے، فلم وی آ جیہڑی نا ایس مدعے تے چپ اے۔ نہیں، اوہ کچھ وی نہیں دکھاؤندی کہ کس نے ماریا۔
ٹھیک اے،
اوہ ایہناں گلاں نوں ایسے طرح رکھدی اے۔
ایسے طرح ای رکھدی اے۔
درشک تے چھڈدی آ۔
جی، پر ساڈا سوال وی ایہی اے کہ کتے نہ کتے جیویں ساڈا سرکار اے، آپاں کچھ وی کہہ لئیے، اخیر دے وچ جنی جنتا تری پھردی اے، سب نوں روٹی چاہیدی اے۔ سرکاراں اپنے دیش دے ناگرکاں دا پہل دے آدھار تے دھیان رکھدیاں نیں کہ روٹی سارے کھا رہے نیں۔ تاں اوس دے دوران ای اوس توں بعد جیہڑی قانون ویوستھا جیہڑی اوہ کیویں نہ کیویں صحیح رکھنی ہوندی اے۔ تاں ایس دے وچ وی سرکار نوں ضرور ایس دے وچ ضرور ایس پکھ نوں، ہے نا، لیاؤنا چاہیدا اے کہ آخر ہے کون اے کہ کیونکہ جنا دیش دے وچ غلط پرچار ہوؤگا، غلط ڈھنگ نال کوئی پیشکش ہوؤگی، میں چمکیلے دی فیر کہہ رہیا کہ جس نے مرضی ایس نوں ماریا، ਪਰ ਉਹ ਆਉਣਾ ਚਾਹੀਦਾ, ਦੇਸ਼ ਦੇ ਲੋਕਾਂ ਨੂੰ ਸਹੀ ਪਤਾ ਲੱਗਣਾ ਚਾਹੀਦਾ।
ਦੇਖੋ, ਤੁਹਾਡੀ ਗੱਲ ਸਹੀ ਹੈ। ਜਿਹੜਾ ਸੁਸਾਇਟੀ ਵਿੱਚ ਜੋ ਵਾਪਰਿਆ, ਜਦੋਂ ਅਸੀਂ ਨਾ ਕਿਸੇ ਇਤਿਹਾਸਕ ਐਪੀਸੋਡ ਤੇ ਫਿਲਮ ਬਣਾਉਂਦੇ ਹਾਂ, ਜਦੋਂ ਅਸੀਂ ਕਿਸੇ ਬਾਇਓਪਿਕ ਬਣਾਉਂਦੇ ਹਾਂ ਉਸ ਕਰੈਕਟਰ ਦੇ ਨਾਲ ਜੁੜੇ ਮਾਹੌਲ ਦੀ, ਉਸ ਮਾਹੌਲ ਦੇ ਵਿੱਚ ਜੋ ਕੁਝ ਚੰਗਾ ਹੋਇਆ ਜਾਂ ਚੰਗਾ ਨਹੀਂ ਹੋਇਆ, ਫਿਲਮ ਇੱਕ ਸ਼ੀਸ਼ਾ ਹੁੰਦਾ, ਆਈਨਾ ਹੁੰਦਾ, ਉਸਨੇ ਪੇਸ਼ ਕਰਨਾ ਹੁੰਦਾ। ਉਹ ਉਸਨੇ ਜਿਹੜੇ ਸੋਰਸਸ ਤੋਂ ਇਕੱਠੇ ਕੀਤੇ, ਉਹ ਲੈ ਕੇ ਆਏ। ਹੁਣ ਤੁਸੀਂ ਆਖਿਆ ਕਿ ਠੀਕ ਹੈ ਵੀ ਉਹਨਾਂ ਨੂੰ ਕੋਈ ਗਲਤ ਕਨਸੈਪਟ ਮਾਈਂਡ ਵਿੱਚ ਕਿਸੇ ਦੇ ਨਾ ਆਉਣ, ਇਸ ਕਰਕੇ ਸਰਕਾਰਾਂ ਨੂੰ ਆ ਜਿਹੜੀ ਲਾਅ ਐਂਡ ਆਰਡਰ ਵਾਸਤੇ ਉਹ ਸਪਸ਼ਟ ਲਿਆਉਣਾ ਚਾਹੀਦਾ, ਕੀ ਕੁਝ ਹੋਇਆ ਸਪਸ਼ਟ ਕਰਨਾ ਚਾਹੀਦਾ। ਪਰ ਬਹੁਤ ਸਾਰੇ ਪੈਂਡਿੰਗ ਕੇਸਸ ਨੇ ਅਜੇ। ਦੁਬਾਰਾ ਫਿਰ ਉਸੇ ਤੇ ਆਉਣਾ ਜਿਸ ਤੋਂ ਸ਼ੁਰੂ ਹੋਇਆ ਸੀਗਾ। ਇੱਕ ਫਿਲਮ ਹੋਰ ਆਉਣੀ ਆ ਜਸਵੰਤ ਸਿੰਘ ਖਾਲੜਾ ਤੇ, ਪੰਜਾਬ 95। ਹੁਣ ਉਹ ਫਿਲਮ ਸਪਟੈਂਬਰ 'ਚ ਰਿਲੀਜ਼ ਹੋਣੀ ਆ। ਉਹਦੇ ਉੱਪਰ ਵੀ ਕਈ ਕੱਟ ਲੱਗ ਚੁੱਕੇ ਨੇ, ਕਾਫੀ ਕਹਿ ਦਈਏ ਕਿ ਕੰਟਰੋਵਰਸੀ 'ਚ ਫਸੀ ਪਈ ਆ ਕਿਤੇ ਨਾ ਕਿਤੇ ਉਹ ਸੈਂਸਰ ਬੋਰਡ 'ਚ। ਤੇ ਜੇਕਰ ਉਹ ਫਿਲਮ ਅੱਜ ਰਿਲੀਜ਼ ਹੋ ਜਾਂਦੀ ਜਾਂ ਮਹੀਨਾ ਪਹਿਲਾਂ ਰਿਲੀਜ਼ ਹੋ ਜਾਂਦੀ, ਤਾਂ ਉਸ ਫਿਲਮ ਦਾ ਸਾਡੀ ਇਲੈਕਸ਼ਨ ਤੇ, ਜਿਹੜੀ ਹੁਣ ਪਾਰਲੀਮੈਂਟ ਇਲੈਕਸ਼ਨ ਹੋਣੀ ਆ, ਉਹ ਤੇ ਬਹੁਤ ਵੱਡਾ ਫਰਕ ਪੈਣਾ ਸੀ, ਅਸਰ ਪੈਣਾ ਸੀਗਾ। ਪਰ ਉਹ ਸਪਟੈਂਬਰ 'ਚ ਆ ਕੇ ਰਿਲੀਜ਼ ਹੋਣੀ ਆ, ਉਦੋਂ ਪੋਲੀਟੀਕਲੀ ਉਹਦਾ ਕੋਈ ਇਫੈਕਟ ਨਹੀਂ ਹੋਏਗਾ। ਤੇ ਹਾਂ, ਜਿਹੜੇ ਇਹ ਫਿਲਮਾਂ ਲੈ ਕੇ ਆਉਂਦੀਆਂ ਨੇ, ਸਬੂਤ ਜੋ ਪੇਸ਼ ਕਰਦੀਆਂ ਨੇ, ਉਹ ਫਿਰ ਅੱਗੇ ਚੱਲ ਕੇ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣਦੇ ਨੇ। ਤੇ ਹਾਂ, ਮਾਹੌਲ ਦੇ ਬਾਰੇ ਬਹੁਤਾ ਕੁਝ ਲੋਕਾਂ ਨੂੰ ਆਲਰੇਡੀ ਪਤਾ ਹੁੰਦਾ ਹੈ। ਉਹ ਦੇਖਦੇ ਹੁੰਦੇ ਆ ਕਿ ਫਿਲਮ ਕੁਝ ਬੋਲਦੀ ਆ ਜਾਂ ਨਹੀਂ। ਜਿਹੜੀ ਇਮਤਿਆਜ਼ ਅਲੀ ਦੀ ਫਿਲਮ ਆ, ਟੋਟਲੀ ਇਹ ਇੱਕ ਮੰਡੀ ਮਾਰਕੀਟ ਐਂਟਰਟੇਨਮੈਂਟ ਦੀ ਫਿਲਮ ਆ, ਉਸ ਪਰਪਸ ਨਾਲ ਬਣੀ ਆ। ਨੈਟਫਲਿਕਸ ਨੂੰ ਘਰਾਂ ਵਿੱਚ ਲਿਆਂਦਾ ਗਿਆ। ਨੈਟਫਲਿਕਸ ਦੇ ਨਾਲ ਦੇਖੋ ਦਲਜੀਤ ਦੀ, ਉਹੀ ਗੱਲ ਮੈਂ ਜਿੱਥੋਂ ਸ਼ੁਰੂ ਕੀਤੀ ਲੈ ਕੇ ਆਉਣਾ, ਦਲਜੀਤ ਦੀ ਚੋਇਸ ਬਹੁਤ ਤਕੜੀ ਆ। ਉਹ ਜਦੋਂ ਸਬਜੈਕਟ ਚੂਜ਼ ਕਰਦਾ, ਉਹਨੇ ਹੁਣ ਨੈਟਫਲਿਕਸ ਨੂੰ ਵੀ ਚੂਜ਼ ਕੀਤਾ, ਅੰਬਾਨੀ ਨੂੰ ਚੂਜ਼ ਕੀਤਾ, ਮੋਦੀ ਨੂੰ ਚੂਜ਼ ਕੀਤਾ, ਕਿਸਾਨ ਅੰਦੋਲਨ ਨੂੰ ਚੂਜ਼ ਕੀਤਾ। ਮਤਲਬ ਮੈਨੇਜ ਹਰ ਇੱਕ ਨੂੰ ਕਰ ਰਿਹਾ ਔਰ ਫਿਰ ਵੀ ਉਹ ਕਮਾਈ ਵੀ ਕਰ ਰਿਹਾ, ਪਰ ਫਿਰ ਵੀ ਉਹ ਪੈਰ ਨਹੀਂ ਛੱਡ ਰਿਹਾ। ਇੱਕ ਹੁੰਦਾ ਨਾ ਵੀ ਸਿੰਗਰ ਪੈਰ ਛੱਡ ਗਿਆ, ਉਹ ਮਤਲਬ ਚੂਜ਼ੀ ਹੈ, ਉਹਦੇ ਵਿੱਚ ਸਕਿੱਲ ਹੈ, ਟੈਲੈਂਟ ਹੈ, ਮੈਨੇਜ ਕਰ ਰਿਹਾ, ਸਭ ਕੁਝ ਕਰ ਰਿਹਾ। ਤੇ ਚਮਕੀਲਾ ਹੈ ਜਿਹੜਾ, ਇਹ ਚੀਜ਼ਾਂ ਪਹਿਲਾਂ ਕਰ ਚੁੱਕਿਆ ਸੀਗਾ। ਚਮਕੀਲਾ ਇੱਕ ਪੀਕ ਤੱਕ ਪਹੁੰਚ ਚੁੱਕਿਆ ਸੀ। ਇਸ ਕਰਕੇ ਹੋ ਸਕਦਾ ਬਹਿਸ ਇਸ ਮੁੱਦੇ ਤੇ ਵੀ ਇਹ ਘਰੇ ਸੁਣਦੇ ਹੋ ਜਾਂ ਨਹੀਂ ਸੁਣਦੇ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਚਮਕੀਲਾ, ਅਮਰਜੋਤ, ਇਹਨਾਂ ਦੀ ਗਾਇਕੀ ਤੇ ਜਿਹੜਾ ਮਿਊਜ਼ਿਕ ਜਿਨ੍ਹਾਂ ਨੇ ਦਿੱਤਾ, ਮਿਊਜ਼ਿਕ ਪੀਸ ਨੇ, ਉਹ ਰਿੰਗਟੋਨਾਂ 'ਚ ਵੀ ਵੱਜਦੇ ਰਹੇ ਨੇ।